ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦਾ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਟਾਈਮਾ ਟਾਈਮ ਨਾ 12, 12:15 ਹੋ ਗਏ। ਆਪਾਂ ਚੱਲ ਕੇ ਆਉਣਾ ਜੋਗੀ ਪੀਰ ਬਾਬੇ ਦੇ। ਆਪਣੀ ਇੱਕ ਮੱਝ ਹੋਰ ਸੂਈ ਸੀ, ਆਪਾਂ ਚੜਾ ਕੇ ਆਉਣਾ ਦੋਜ, ਟੇਕ ਕੇ ਆਉਣਾ ਮੱਥਾ, ਨਾਲੇ ਮਿੱਟੀ ਕੱਢ ਕੇ ਆਉਣੇ ਆ ਤੇ ਨਾਲੇ ਆਪਾਂ ਕਰ ਲਈ ਦੇਗ। ਆਪਾਂ ਚਲੋ ਜੀ ਚੱਲਦੇ ਹਾਂ, ਆਪਾਂ ਮੱਥਾ ਟੇਕੀਏ। ਪਲੀਜ਼ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇਹ ਜਿਹੜੇ ਆਪਣੇ ਚਹਿਲਾਂ ਦੇ ਨਾ, ਚਹਿਲਾਂ ਦੇ ਮਹੀਨੇ ਦੀ ਮਹੀਨੇ ਮੱਥਾ ਟੇਕਦਾ ਉੱਥੇ ਆਪਣੇ ਆਏ ਮਹੀਨੇ ਚੌਥ ਭਰਦੀ ਜੋਗੀ ਪੀਰ ਬਾਬੇ ਦੇ, ਆਏ ਮਹੀਨੇ ਆਪਾਂ ਮੱਥਾ ਟੇਕਣ ਜਾਂਦੇ ਹਾਂ ਜੀ। ਜੇ ਆਪਣੇ ਉਂਝ ਮੱਝ ਸੂਈ ਹੁੰਦੀ ਹੈ ਤਾਜੀ ਤਾਂ ਆਪਾਂ ਦੇਗ ਕਰਕੇ ਲੈ ਕੇ ਜਾਂਦੇ, ਨਹੀਂ ਆਪਾਂ ਦੋਜ ਤੇ ਜੋਤਾਂ 'ਚ ਘਿਓ ਤਾਂ ਆਪਾਂ ਲੈ ਕੇ ਜਾਂਦੇ ਜੀ। ਹਰ ਮਹੀਨੇ ਜਾਂਦੇ ਜੀ ਆਪਾਂ। ਚਲੋ ਜੀ ਆਪਾਂ ਚੱਲਦੇ ਹਾਂ। ਤਿਆਰ ਕਰ ਲਿਆ। ਇਹ 'ਚ ਪਾ ਲਿਆ ਆਪਾਂ ਜੋਤਾਂ ਵਾਸਤੇ ਘਿਓ, ਇਹ 'ਚ ਪਾ ਲਿਆ ਡੋਲੂ 'ਚ ਆਪਾਂ ਦੁੱਧ। ਆਪਾਂ ਢੱਕਣ ਲੀਕ ਨਾ ਵੀ ਹੋ ਜੇ, ਡੁੱਲ੍ਹ 'ਚ ਆਪਾਂ ਉੱਤੇ ਲਿਫਾਫਾ ਲਾ ਲਿਆ। ਇਹ 'ਚ ਆਪਾਂ ਨੇ ਦੇਗ ਪਾ ਲਈ ਬਣਾ ਕੇ। ਇਹ ਆਪਣੇ ਕੋਲ ਕਣਕ ਦੀ ਮਿੱਟੀ ਕੱਢਣ ਵਾਸਤੇ ਦਾਣੇ। ਚਲੋ ਜੀ ਆਪਾਂ ਚੱਲੀਏ, 12, 12:15, 12:30 ਹੋ ਗਏ ਮੈਨੂੰ ਲੱਗਦਾ। ਚਲੋ ਆਪਣਾ ਇਹ ਗੱਡੀ 'ਚ ਧਰ ਲਾਂਗੇ। ਫੜ ਲਾਂਗੇ 2 ਮਿੰਟ। ਭਾਈ ਆ ਗਏ ਆਪਾਂ ਬਾਬਾ ਜੋਗੀ ਪੀਰ ਦੇ, ਬਣੇ ਆਪਣੇ ਗੇਟ। ਸਕੂਲ ਨੂੰ ਛੁੱਟੀ ਹੋ ਗਈ ਮੇਲਾ ਜੋਗੀ ਪੀਰ ਵਾਲੇ ਨੂੰ। ਹਿੱਸਾ। ਮੋਤ ਬੋਤਲਾਂ ਨਾ ਬਹੁਤ ਸੋਹਣੀਆਂ ਨੇ, ਛੋਟੀਆਂ ਨੇ ਪਰ ਇਹ। ਉਹ ਜੱਗ ਨੇ ਪਾਣੀ ਵਾਲੇ ਆਪਣੇ। ਅੰਦਰ ਟਰੈਕਟਰ ਟਰਾਲੀਆਂ ਵਾੜਨ ਨਾਲ ਗੱਡੀਆਂ ਦੀ ਭੀੜ ਹੋ ਜਾਂਦੀ ਆ।
ਪੂਰੀ ਭੀੜ ਅੱਜ ਤਾਂ ਜੀ। ਪਿਛਲੇ ਮਹੀਨੇ ਨਾਲੋਂ ਅੱਜ ਬਾਹਲੀ ਜ਼ਿਆਦਾ ਭੀੜ ਆ, ਆਉਂਦੇ ਮੇਲੇ ਨੂੰ ਉਦੋਂ ਵੀ ਜ਼ਿਆਦਾ ਭੀੜ ਹੋਊ ਜੀ। ਆਪਣਾ ਚੇਤ ਦਾ ਮੇਲਾ ਨਾ, ਵੱਡਾ ਮੇਲਾ ਭਰਦਾ ਛੇਵੇਂ ਮਹੀਨੇ ਵਾਲਾ, ਤੇ ਮੂਹਰਲੇ ਮਹੀਨੇ ਵਾਲੀ ਚੌਥ ਨੂੰ ਇਦੋਂ ਵੀ ਜ਼ਿਆਦਾ ਇਕੱਠ ਹੋਊਗਾ, ਕਿਉਂਕਿ ਵੱਡਾ ਮੇਲਾ ਹੋ ਜਾਂਦਾ ਨੇ, 3 ਦਿਨ ਪੂਰਾ ਫੁੱਲ ਇਕੱਠ ਰਹਿੰਦਾ। ਕੱਲ੍ਹ ਵੀ ਤੀਜ ਵਾਲੇ ਦਿਨ ਕਾਫੀ ਭੀੜ ਸੀਗੀ, ਅੱਜ ਵੀ ਕਾਫੀ ਭੀੜ ਸੀਗੀ। ਬੇਲਪੂਰੀ ਖਾਂਦੀ ਜਾਂਦੀ ਆ। ਬੇਬੇ ਵੀ ਕੁਲਫੀ ਖਾਂਦੀ ਜਾਂਦੀ ਆ। ਲੈ। ਆਪਾਂ ਇੱਥੋਂ ਪਕੌੜੇ ਲੈ ਲਓ ਉਹਦੇ ਵਾਸਤੇ ਜੀ। ਮੱਥਾ ਆਪਾਂ ਨੇ ਟੇਕ ਆਂਦਾ, ਆਪਣੇ ਲੈਣ ਗਏ ਨੇ ਪਕੌੜੇ ਬੇਟੇ ਵਾਸਤੇ। ਤੇ ਧੁੱਪ ਨਾ ਇੰਨੀ ਗਰਮੈਸ਼ ਹੋ ਗਈ, ਮੂੰਹ ਦੇਖੋ ਲਾਲ ਹੋ ਗਿਆ। ਮੱਥਾ ਟੇਕਦੇ ਉੱਥੇ ਗਰਮੈਸ਼ ਬਾਹਲੀ ਸੀਗੀ, ਭੀੜ ਬਹੁਤ ਜ਼ਿਆਦਾ ਸੀ ਅੱਜ, ਬਾਹਲੀ ਜ਼ਿਆਦਾ ਗਰਮੀ ਲੱਗੀ। ਇੰਨੀ ਗਰਮੀ ਤਾਂ ਖੈਰ ਹੈ ਨਹੀਂ, ਅਜੇ ਤਾਂ ਫੱਗਣ ਹੀ ਚੱਲਦਾ ਹੈਗਾ। ਜਿਹੜਾ ਆਪਣਾ ਅੱਗੇ ਵਾਲਾ ਮਹੀਨੇ ਆਪਣੇ ਚੇਤ ਦਾ ਮੇਲਾ ਭਰੂਗਾ ਨੀ, ਉਹਦੇ 'ਚ ਬਾਹਲੀ ਜ਼ਿਆਦਾ ਭੀੜ ਹੁੰਦੀ, ਉਦੋਂ ਬਹੁਤ ਹੀ ਜ਼ਿਆਦਾ ਰਸ਼ ਹੁੰਦਾ, ਧੱਕਾ ਵੱਜਦਾ, ਮੱਥਾ ਵੀ ਨਹੀਂ ਟਿਕਦਾ ਹੈਗਾ। ਹੁਣ ਜੇ ਆਪਾਂ ਆਉਣੇ ਤਾਂ ਹੁੰਨੇ ਆਏ ਮਹੀਨੇ ਦੀ ਮਹੀਨੇ, ਗੱਲ ਕਰੋ ਤਾਂ ਫਿਰ ਆਪਾਂ ਨਾ ਸਵੇਰੇ ਸਾਜਰੇ ਆ ਜਾਂਗੇ ਪਿਛਲੇ ਮਹੀਨੇ, ਉਦੋਂ ਬਾਹਲੀ ਜ਼ਿਆਦਾ ਭੀੜ ਹੋਊਗੀ, ਬਾਹਲਾ ਧੱਕਾ ਵੱਜੂਗਾ। ਕੁਛ ਤਾਂ ਗਰਮੀ ਵੱਧ ਜੂਗੀ, ਕੁਛ ਭੀੜ ਜ਼ਿਆਦਾ ਹੁੰਦੀ ਹੈ ਜੀ। ਅੱਜ ਵੀ ਹੁਣ ਟਰਾਲੀਆਂ ਗੰਢ ਜੋੜੇ ਆਉਂਦੇ ਨੇ ਨਾ ਆਪਣੇ ਚੌਥ ਨੂੰ, ਤੇ ਅੱਜ ਗੰਢ ਜੋੜੇ ਬਹੁਤ ਸੀਗੇ। ਬਾਕੀ ਊਂ ਆਮ ਵੀ ਲੋਕ ਬਹੁਤ ਮੱਥਾ ਟੇਕਣ ਆਉਂਦੇ ਨੇ ਆਏ ਮਹੀਨੇ ਦੀ ਮਹੀਨੇ। ਅੱਜ ਥੋੜ੍ਹਾ ਜਿਹਾ ਜ਼ਿਆਦਾ ਰਸ਼ ਸੀਗਾ ਜੀ। ਤੇ ਕੁਛ ਤਾਂ ਮੌਸਮ ਹੁਣ ਵਿਹਲਾ ਜੀ, ਤੇ ਠੰਡ ਠੁੰਡ ਨਹੀਂ ਸੀਗੀ, ਨਾ ਠੰਡ ਨਾ ਗਰਮੀ, ਇਸ ਕਰਕੇ ਭੀੜ ਵੱਧ ਸੀਗੀ। ਲਓ ਜੀ, ਆਪਾਂ ਨਾ ਜਾ ਆਏ ਮੱਥਾ ਟੇਕ ਕੇ ਮੇਲੇ ਤੇ, ਮਿੱਟੀ ਕੱਢ ਆਏ ਆਪਾਂ, ਤੇ ਆ ਕੇ ਆਪਾਂ ਚਾਹ ਵੀ ਬਣਾ ਲਈ, ਚਾਹ ਪੀ ਲਈ। ਤੇ 3 ਵੱਜ ਗਏ, ਹੁਣ ਆਪਾਂ ਮੱਝਾਂ ਬੰਨ੍ਹਦੇ ਹਾਂ। ਦੇਖੋ, ਕੁਛ ਕੁ ਤਾਂ ਖੜੀਆਂ ਹੋ ਗਈਆਂ, ਕੁਛ ਵੱਡੀਆਂ ਮੱਝਾਂ ਬੈਠੀਆਂ ਨੇ, ਛੋਟੀਆਂ ਛੋਟੀਆਂ ਖੜੀਆਂ ਹੋ ਗਈਆਂ। ਤੇ ਮੱਝਾਂ ਦਾ ਟਾਈਮ ਹੋ ਗਿਆ, 3 ਵੱਜ ਗਏ, ਮੱਝਾਂ ਬੰਨ੍ਹਦੇ। ਫਿਰ ਇਸ ਤੋਂ ਬਾਅਦ ਆਪਾਂ ਦਾਣੇ ਦੂਣੇ ਭਿਉਂਦੇ ਆ, ਭਾਂਡੇ ਭੂੰਡੇ ਚੱਕਦੇ ਆ। ਜਾ ਕੇ ਪਤਾ ਕਿ ਜਦੋਂ ਆਪਾਂ ਕਿਤੇ ਵਗ ਜਾਈਏ ਨਾ, ਜਾ ਕੇ ਥੱਕ ਜਾਂਦੇ ਹੈਗੇ। ਹੁਣ ਜੇ ਆਪਾਂ ਕੰਮ ਕਰਦੇ ਫਿਰਦੇ ਰਹੀਏ, ਕੰਮ ਕਰਦੇ ਰਹੇ, ਘਰੇ ਥਕਾਵਟ ਨਹੀਂ ਆਉਂਦੀ ਜੀ। ਘਰੇ ਆਪਾਂ ਕੰਮ ਕਰ ਲੈਂਦੇ, ਉਸ ਤੋਂ ਬਾਅਦ ਫਿਰ ਆਪਾਂ ਮਸ਼ੀਨ ਮਸ਼ੂਨ ਦਾ ਕਰ ਲੈਂਦੇ ਜੀ। ਹੁਣ ਨਾ ਜਾ ਕੇ ਉੱਥੇ ਸਰੀਰ ਜਿਹਾ ਹੋਰ ਹੀ ਹੋ ਗਿਆ, ਜਿਵੇਂ ਥਕਾਵਟ ਜਿਹੀ ਹੋ ਗਈ। ਜਾ ਕੇ ਵਿਹਲੇ ਦੇਖ ਲਓ ਤੁਸੀਂ, ਐਂ ਲਾ ਲਓ ਵਿਹਲੇ ਰਹਿ ਕੇ ਆਪਾਂ ਵਿਆਹ 'ਚ ਵਗ ਜਾਈਏ, ਕਿਤੇ ਊਂ ਵਗ ਜਾਈਏ, ਜਾ ਕੇ ਨਾ ਥਕਾਵਟ ਹੋ ਜਾਂਦੀ ਹੈ ਸਰੀਰ ਨੂੰ। ਆ ਕੇ ਕੰਮ ਕਰਨ ਨੂੰ ਐਂ ਹੋ ਜਾਂਦਾ ਵੀ ਕੁਛ ਤਾਂ ਦਿਨ ਹੋਰ ਹੀ ਹੋ ਰਹੇ ਨੇਗੇ, ਤੇ ਐਂ ਜਿਹਾ ਲੱਗੂ ਵੀ ਬਹਿ ਜਾ ਬਸ, ਥੱਕ ਗਏ। ਚਲੋ ਜੀ, ਆਪਾਂ ਨਾ ਭਾਂਡੇ ਭੁੰਡੇ ਮਾਂਜਦੇ ਕੰਮ ਹੋਏ ਪਏ ਨੇਗੇ, ਤੇ ਨਾਲੇ ਆਪਾਂ ਮੱਝਾਂ ਮੁੱਝਾਂ ਬੰਨ੍ਹ ਦਈਏ। ਫਿਰ ਆਪਾਂ ਦੇਖਦੇ ਹਾਂ ਕੋਈ ਦਾਲ ਸਬਜ਼ੀ ਦਾ, ਕੱਪੜੇ ਕੁੱਪੜੇ ਲਾਹ ਦਾਂ ਤਾਰ ਤੋਂ, ਧੋ ਕੇ ਗਈ ਸੀਗੀ ਕੱਪੜੇ, ਤੇ ਹੁਣ ਲਾਹ ਕੇ ਅੰਦਰ ਆਪਾਂ ਧਰ ਦਈਏ। ਕੁਛ ਹਵਾ ਚੱਲਦੀ ਸੀ, ਥੱਲੇ ਡਿੱਗ ਗਏ ਪੂਣੇ ਪਾਣੇ ਜੀ, ਚੱਕ ਕੇ ਆਪਾਂ ਟੰਗ ਦੇ। ਧੁੱਪ ਨਾ ਮੀਂਹ ਵਾਲੀ ਹੋਈ ਪਈ ਆ। ਚਿੜੀਆਂ ਦੇਖੋ ਕਿੰਨੀਆਂ ਚੂਕਦੀਆਂ ਨੇ। ਤੇ ਅਸੀਂ ਚਲੇ ਗਏ, ਕਹਿ ਕੇ ਨਹੀਂ ਗਏ, ਬੇਟੇ ਨੂੰ ਭੁੱਲ ਗਏ ਵੀ ਤੂੰ ਬੇਰੀ ਤੇ ਨਿਗਾਹ ਰੱਖ ਲਈ। ਆਪਣੇ ਨਾ ਬੇਰੀ ਆ ਜਿੱਥੇ ਆਪਣੇ ਮੱਝਾਂ ਬੈਠੀਆਂ ਹੁੰਦੀਆਂ ਨੇ ਬੇਰੀ ਥੱਲੇ, ਤੋਤਿਆਂ ਨੇ ਨਾ ਸਾਰੇ ਗਾਹ ਪਾਤਾ, ਜਿਹੜੇ ਆਲੇ ਦੁਆਲੇ ਬੇਰ ਜੇ ਸੀਗੇ, ਜਮਾ ਖਰਾਬ ਕਰਤੇ ਟੁੱਕ ਤੇ। ਕਿਉਂ ਕਦੇ ਲੰਘਦੇ ਟੱਪਦੇ ਆਪਾਂ ਫਿਰ ਜਾਂਦੇ ਹਾਂ ਮੱਝਾਂ ਬੰਨ੍ਹਣ, ਧਾਰਾਂ ਚੋਣ, ਕੱਖ ਕੰਡਾ ਪਾਉਣਾ ਜਾਂ ਤੋੜ ਕੇ ਇੱਕ ਅੱਧਾ ਮੂੰਹ 'ਚ ਪਾ ਲੈਂਦੇ ਹਾਂ। ਤਾਂ ਐਂ ਤੇ ਵੀ ਚੱਲ ਜੇ ਇਹਨਾਂ ਦੀ ਰਾਖੀ ਰਹਿ ਜੇ ਨਾ, ਫਿਰ ਇਹ ਵਧੀਆ ਪੱਕ ਜਾਂਦੇ ਨੇ। ਗੱਲ ਕਰੋ ਹੁਣ ਜਦੋਂ ਵਗ ਜਾਂਦੇ ਉਰਾਂ ਪਰਾਂ ਹੀ, ਫਿਰ ਤੋਤੇ ਹੈਰਾਨ ਕਰਦੇ ਨੇ ਕਿ ਸੁਬਾਹ ਸ਼ਾਮ ਤਾਂ ਆਪਾਂ ਰਾਖੀ ਰੱਖ ਲੈਂਦੇ ਹਾਂ ਘਰੇ ਹੁੰਦੇ, ਦੁਪਹਿਰੇ ਕਈ ਵਾਰ ਕਿਤੇ ਵਗ ਜਾਂਦੇ ਆਪਾਂ, ਫਿਰ ਨਾ ਤੋਤਿਆਂ ਨੂੰ ਝੱਟ ਲੱਗ ਜਾਂਦੀ ਹੈ। ਚਲੋ ਜੀ, ਆਪਾਂ ਨਾ ਮੱਝਾਂ ਬੰਨੀਏ, ਕਰ ਦਈਏ ਕੰਮ ਧੰਦੇ। ਦੇਖੋ ਤੋਤਿਆਂ ਨੇ ਨਾ ਕਿਵੇਂ ਢੇਰ ਲਾਤਾ ਆਪਣੇ ਬੇਰਾਂ ਦਾ। ਉਹ ਦੇਖੋ ਕਿੱਡੇ ਕਿੱਡੇ ਬੇਰ ਪਏ ਨੇ। ਲੋ ਜੀ, ਮੱਝਾਂ ਖੜੀਆਂ ਗਾ, ਮੱਝ ਤੇ ਦੇਖੋ ਕਿੰਨੇ ਬੇਰ ਟੁੱਕ ਟੁੱਕ ਸੁੱਟੇ ਨੇ ਤੋਤੇ ਨੇ। ਆਹ ਟਾਹਣੀ ਤੇ ਰਹਿ ਗਏ ਬਸ ਇੰਨੇ ਕੁ, ਸਾਰੇ ਖਤਮ ਕਰਤੇ। ਆਹ ਦੇਖੋ ਇੰਨੇ ਕੁ ਰਹਿ ਗਏ ਬਸ, ਇੱਧਰ ਸਾਰੇ ਉੱਪਰ ਬਹਿ ਜਾਂਦੇ ਨੇ। ਲੋ ਜੀ, ਥੱਲੇ ਆ ਦੇਖੋ ਕਿਵੇਂ ਡਿੱਗੇ ਪਏ ਨੇ। ਹੋ ਗਈਆਂ ਖੜੀਆਂ ਮੱਝਾਂ। ਲੋ ਜੀ, ਆਪਾਂ ਨਾ ਮੱਝਾਂ ਬੰਨ੍ਹ ਦਈਏ। ਆ ਸਾਰੀ ਰਾਤ ਸੌਂਦਾ ਨਹੀਂ ਆ, ਪਿਆ ਆਰਾਮ ਨਾਲ ਸੁੱਤਾ। ਅੱਜ ਤਾਂ ਨਾ ਰੱਬ ਨੇ ਇੰਨਾ ਰੇਤਾ ਚੜ੍ਹਾਤਾ ਮਣ ਮਣ। ਥੱਲੇ ਦੇਖੋ, ਅੱਜ ਆਪਾਂ ਬੰਨ੍ਹਤੀ ਹੈ ਪਸ਼ੂ ਬਾਹਰ ਆਪਣੇ। ਆ ਦੇਖੋ, ਛੋਟਾ ਨਾ ਬੂਰਾ ਕੱਟਾ ਕੱਖ ਨਹੀਂ ਖਾ ਰਿਹਾ, ਇਹਨੂੰ ਓਪਰਾ ਲੱਗਦਾ ਹੈਗਾ, ਇੱਧਰ ਹੀ ਝਾਕੀ ਜਾਂਦਾ। ਆਪਣੀ ਝੋਟੀ ਤਾਂ ਖਾਈ ਜਾਂਦੀ ਹੈ ਕੱਖ। ਤੇ ਉਧਰ ਆਪਾਂ ਛੋਟੇ ਕਰਤੇ ਜੀ ਅੰਦਰ ਕਟਰੂ। ਉਹ ਦੇ ਛੋਟੇ ਕਟਰੂ ਖੜੇ, ਉਹ ਖੁਰਲੀ ਤੇ ਉਹ ਮੱਝਾਂ ਖੜੀਆਂ ਨੇ। ਆਪਾਂ ਨਾ ਮਿੱਟੀ ਦੀ ਟਰਾਲੀ ਲਿਆਂਦੀ ਸੀਗੀ, ਆ ਡਿੱਗ ਗਈ, ਆਪਾਂ ਲਾ ਕੇ ਉਹ ਥੱਲੇ ਨਾਲੇ ਉੱਚਾ ਕਰਤਾ ਪਸ਼ੂਆਂ ਥੱਲੇ। ਕੁਛ ਤਾਂ ਜਿੰਨੀ ਹਵਾ ਚੱਲਦੀ ਆ, ਇੰਨਾ ਰੇਤਾ ਉੱਡੀ ਜਾਂਦਾ, ਕੁਛ ਇੱਧਰੋਂ ਨਾ ਹਵਾ ਇੱਧਰਲੀ ਸੀ, ਇੱਧਰੋਂ ਉੱਧਰ ਨੂੰ ਜਾਂਦੀ ਸੀ ਪੱਕੇ ਵਿਹੜੇ 'ਚ ਨੂੰ। ਹੁਣ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਪੱਥਰ ਤੇ ਨਾ ਇਹਨਾਂ ਨਾ ਰੇਤਾ ਚੜ੍ਹ ਗਿਆ। ਇਹ ਤਾਂ ਸੁੰਬਰਿਆ, ਪੋਚਾ ਲੱਗਿਆ ਨਾ ਲੱਗੇ, ਇੱਕ ਹੋ ਗਿਆ। ਆਹ ਦੇਖੋ, ਪੱਕੇ ਵਿਹੜੇ 'ਚ ਆਪਣੇ ਰੇਤਾ, ਇੱਧਰ ਗੱਡੀ ਮੂਹਰੇ ਦੇਖੋ, ਬਹੁਤ ਰੇਤਾ ਚੜ੍ਹਿਆ ਪਿਆ। ਲਓ ਜੀ, ਆਪਾਂ ਸਬਜ਼ੀ ਕੱਟ ਦਈਏ। ਆਪਾਂ ਬਣਾਵਾਂਗੇ ਜੀ ਆਲੂ ਮਟਰ, ਪਿਆਜ਼। ਹਵਾ ਇੰਨੀ ਚੱਲੀ ਜਾਂਦੀ ਹੈ ਨਾ, ਹਾਂ, ਠੰਡ ਲੱਗੀ ਜਾਂਦੀ ਆ। ਆਹ ਦੇਖੋ, ਮੈਂ ਜੈਕਟ ਪਾਈ ਬੈਠੀ ਆ ਤੇ ਉਂਝ ਤਾਂ ਮੈਂ ਚੁੰਨੀ ਲੈ ਰੱਖੀ ਆ, ਸ਼ਾਲ ਵੀ ਆਏ ਤੇ ਧੁੱਪੇ ਬੈਠੀ ਆ, ਫਿਰ ਵੀ ਨਾ ਹੱਥ ਪੈਰ ਠਰੀ ਜਾਂਦੇ ਨੇਗੇ। ਸੁਬਾਹ ਅੱਜ ਬੱਦਲਵਾਈ ਬਹੁਤ ਸੀਗੀ, ਮੈਨੂੰ ਤਾਂ ਐਂ ਲੱਗਦਾ ਵੀ ਅੱਜ ਨਾ ਕਿਤੇ ਮੀਂਹ ਮੂੰਹ ਪੈ ਗਿਆ ਤੇ ਠਾਰੀ ਬਹੁਤ ਗੜਿਆਂ ਵਾਲੀ ਠਾਰੀ ਹੈਗੀ, ਠੰਡ ਪੂਰੀ ਹੋਈ ਵੀ, ਹਵਾ ਚੱਲੀ ਜਾਂਦੀ ਹੈ। ਤੇ ਚਲੋ ਜੀ, ਆਪਾਂ ਸਬਜ਼ੀ ਕੱਟ ਦਈਏ। ਅੱਜ ਆਪਾਂ ਮੱਝਾਂ ਕਰਤੀਆਂ ਬਾਹਰ ਆਪਣੇ, ਜਿਹੜਾ ਬਣਾਈਆਂ ਸੀ, ਪਾਈਆਂ ਸੀ ਚਾਦਰਾਂ ਜੀ। ਤੇ ਚਲੋ ਜੀ, ਆਪਾਂ ਸਬਜ਼ੀ ਸੁਬਜ਼ੀ ਬਣਾ ਕੇ ਕਰ ਦਈਏ ਤਿਆਰ ਕੱਟ ਕੁੱਟ ਕੇ। ਲਓ ਜੀ, ਆਪਾਂ ਨਾ ਭਿਉਂ ਦਈਏ ਦਾਣਾ, ਨਾਲੇ ਆਪਾਂ ਲਹਾ ਦਈਏ ਪੱਲੀਆਂ, ਲੇਟੀ ਭਿਉਂ ਦਈਏ ਮੱਝਾਂ ਦੀ। ਗਾਹ ਪਾ ਰੱਖਿਆ ਕੱਚੇ ਕਿੱਲਿਆਂ ਤੇ ਲਾ, ਖੌਰੂ ਪਾਤਾ, ਦੇਖੋ ਕਿਵੇਂ ਜਮੀ ਗਾਹ ਪਾਤਾ। ਮੈਂ ਉਹ ਤਾਂ ਕੱਖ ਹੀ ਨਹੀਂ ਖਾਧੇ ਕੱਟੇ ਨੇ ਤਾਂ। ਉਹ ਖੜਾ ਪਰੇ, ਆਹ ਦੇਖ ਕਿਵੇਂ ਚੰਬਲਦੀ ਆ।
ਲੈ ਲਓ, ਕਰਾਂ ਇਕੱਠੇ ਇੱਧਰੋਂ। ਹੁਣ ਆਪਾਂ ਪੱਲੀਆਂ ਲਾਹ ਦਈਏ ਤਾਹਾਂ ਤੋਂ। ਹੁਣ ਤਾਂ ਠੰਡ 'ਚ ਹੀ ਹਵਾ ਚੱਲੀ ਜਾਂਦੀ ਹੈ। ਗੱਲ ਕਰ ਪਤਾ ਕੀ, ਜਦੋਂ ਹਵਾ ਆਉਂਦੀ ਤੜਕੇ ਬਾਹਲੀ ਹਨੇਰੀ ਸੀ, ਤਾਂ ਉੱਡ ਜਾਂਦੇ ਨੇ, ਫਿਰ ਉਹਨਾਂ ਦਾ ਫਾਇਦਾ ਤਾਂ ਹੈ ਨਹੀਂ ਕੁਛ। ਚਲ ਜੇ ਹੁਣ ਇੰਨੀ ਕੁ ਠੰਡ ਝੱਲਣਗੇ ਪਸ਼ੂ, ਫੇਰ ਹੀ ਗਾਹਾਂ ਜਾ ਕੇ ਗਰਮੀ ਝੱਲਣਗੇ। ਤੇ ਆਹ ਮੀਂਹ ਪੈ ਗਿਆ ਨਾ, ਮੀਂਹ ਨਾਲ ਉਹ ਹੋ ਗਿਆ, ਠੰਡ ਬਾਹਲੀ ਹੋ ਗਈ, ਹੱਥ ਪੈਰ ਠਰੀ ਜਾਂਦੇ ਨੇ ਸਾਰੇ। ਆਹ ਤਾਂ ਰੇਤਾ ਇੰਨਾ ਚੜ੍ਹਾ ਰੱਖਿਆ ਰੱਬ ਨੇ ਨਾ। ਲਓ ਜੀ, ਦਾਲ ਆਪਾਂ ਨੇ ਧਰਤੀ ਚੁੱਲ੍ਹੇ ਤੇ, ਫਿਰ ਆਪਾਂ ਬਣਾ ਲਾਂਗੇ ਰੋਟੀ। ਬਸ ਹੁਣ ਆਪਾਂ ਦਿਖਾਉਂਦੇ ਉੱਧਰ ਆਪਣਾ ਵਿਹੜਾ ਸਾਫ਼ ਹੋਈ ਜਾਂਦਾ। ਮਿੱਟੀ ਦੀ ਟਰਾਲੀ ਨਾਲ ਨਾ ਸਾਫ਼ ਹੋ ਗਿਆ ਵਧੀਆ ਆਪਣਾ ਵਿਹੜਾ। ਇੱਥੇ ਜੇ ਉਹ ਸੀਗਾ ਟੋਆ ਪੱਟਿਆ ਸੀ ਆਪਣਾ ਅਚਾਰ ਵਾਲਾ, ਮਿੱਟੀ ਨਾ ਹੋ ਗਈ ਸੀਗੀ। ਹਲੋ, ਸਾਰਾ ਪੱਧਰ ਸਾਰਾ ਸਾਫ਼ ਹੋ ਗਿਆ। ਇੰਨੀ ਕੁ ਰਹਿ ਗਈ ਮਿੱਟੀ, ਉਰੀ ਵਿਛ ਜੂਗੀ ਇਹ। ਇੱਧਰ ਆਪਾਂ ਲਾਤੀਆਂ ਪੱਲੀਆਂ, ਦਿਨ ਚੜ੍ਹ ਗਿਆ, ਜਮੀ ਚਾਨਣਾ ਪੈਣ ਲੱਗ ਗਿਆ ਸ਼ੈੱਡ 'ਚੋਂ ਆਪਣੇ। ਜਮੀ ਹਨੇਰਾ ਹਨੇਰਾ ਹੋਇਆ ਪਿਆ ਸੀਗਾ, ਐਂ ਲੱਗਦਾ ਜਿਵੇਂ ਗ੍ਰਹਿ ਜਿਹਾ ਲਹਿ ਗਿਆ ਹੁੰਦਾ, ਸਾਫ਼ ਸਾਫ਼ ਜਿਹਾ ਹੋ ਗਿਆ। ਵਿੱਚ ਹੀ ਉਲਝਦੇ ਫਿਰਦੇ ਰਹਿੰਦੇ ਸੀ ਪੱਲੀਆਂ 'ਚ, ਬੰਨ੍ਹ ਲਓ, ਖੋਲ੍ਹ ਲਓ, ਤਾਹਾਂ ਟੰਗ ਲਓ। ਇੱਧਰ ਆਪਣੇ ਹੋ ਗਿਆ ਵਿਹੜਾ ਸਾਫ਼। ਇੱਧਰ ਆਪਣੇ ਪਸ਼ੂ, ਸਾਰੇ ਕੰਮ ਆਪਣੇ ਪਸ਼ੂਆਂ ਦੇ ਨੇ ਇਹ। ਪਸ਼ੂਆਂ ਕਰਕੇ ਆਪਾਂ ਇੱਧਰ ਉੱਧਰ ਉਲਝੇ ਫਿਰਦੇ ਰਹਿੰਦੇ ਹਾਂ। ਇੱਥੇ ਟੋਆ ਪੱਟਦੇ ਹਾਂ ਅਚਾਰ ਵਾਸਤੇ, ਉਹ ਵੀ ਪਸ਼ੂਆਂ ਕਰਕੇ। ਪੱਲੀਆਂ ਲਾਉਣੀਆਂ, ਖੋਲ੍ਹਣੀਆਂ, ਬੰਨ੍ਹਣੀਆਂ, ਉਹ ਵੀ ਪਸ਼ੂਆਂ ਕਰਕੇ। ਸਾਰੇ ਆਪਣੇ ਕੰਮ ਹੀ ਪਸ਼ੂਆਂ। ਜਿਨ੍ਹਾਂ ਦੇ ਪਸ਼ੂ ਨਹੀਂ ਨਾ ਹੈਗੇ, ਉਹਨਾਂ ਦੇ ਕੋਈ ਕੰਮ ਨਹੀਂ ਮੈਨੂੰ ਲੱਗਦੇ। ਹੁਣ ਆਪਾਂ ਚੋਨੇ ਆਂ ਧਾਰਾਂ, ਬਸ ਥੋੜ੍ਹੀ ਜਿਹੀ ਰਹਿ ਗਈ ਮਿੱਟੀ ਖਿਲਾਰਦੇ ਹੁੰਦੀ। ਤੇ ਬਸ ਧਾਰਾਂ ਚੋ ਲਓ, ਮੱਝਾਂ ਬੰਨ੍ਹ ਲਓ, ਪਾਣੀ ਪਿਲਾ ਲਓ, ਕੱਖ ਪਾ ਲਓ, ਇੱਧਰ ਉੱਧਰ ਹੋ ਜਾਓ ਸਾਰਾ ਦਿਨ। ਕੰਮ ਆਪਣੇ ਪਸ਼ੂਆਂ ਕਰਕੇ ਹੀ ਉਹ ਹੋਇਆ ਰਹਿੰਦਾ ਜੀ। ਜਿਨ੍ਹਾਂ ਦੇ ਪਸ਼ੂ ਨਹੀਂ ਨਾ, ਉਹਨਾਂ ਦੇ ਕੋਈ ਕੰਮ ਨਹੀਂ ਹੁੰਦਾ ਜੀ। ਬਸ ਦਾਲ ਰੋਟੀ ਦਾ ਕੀ ਕੰਮ ਆਉਂਦਾ, ਦਾਲ ਸਬਜ਼ੀ ਬਣਾ ਲਈ, ਝਾੜੂ ਪੋਚਾ ਕਰ ਲਿਆ, ਕੰਮ ਬਣ ਗਏ। ਹੁਣ ਆਪਣੇ ਪਸ਼ੂ ਜੋ ਸਵੇਰ ਤੋਂ ਆਪਾਂ ਉੱਠਦੇ ਹੀ 5 ਵਜੇ ਲਾ ਲਓ, 4:30 ਲਾ ਲਓ, ਜਦ ਤੋਂ ਵੀ ਉੱਠ ਖੜ੍ਹਦੇ ਹਾਂ, ਆਪਣਾ ਪਸ਼ੂਆਂ ਦਾ ਚੱਲ ਪੈਂਦਾ ਗਾ। ਤੇ ਅੱਜ ਇੱਕ ਮੇਰੇ ਕੰਮ ਵਾਲੀ ਨਹੀਂ, ਅੱਜ ਤਾਂ ਜਮੀ ਕੰਮ ਉਲਝ ਗਿਆ। ਇੱਕ ਅੱਜ ਹਵਾ ਇੰਨੀ ਜ਼ਿਆਦਾ ਚੱਲਦੀ ਸੀ, ਰੇਤਾ ਹਨੇਰੀ ਨਾਲ ਜਮੀ ਰੇਤਾ ਰੇਤਾ ਹੋ ਗਿਆ। ਇੱਕ ਆਪਾਂ ਲਿਆਂਦੀ ਸੀ ਮਿੱਟੀ ਦੀ ਟਰਾਲੀ, ਇਹ ਜਦੋਂ ਲਾਹੀ ਆਏ ਉੱਡੇ ਰੇਤਾ ਐਂ ਜਾਂਦਾ ਸੀ ਇੱਧਰੋਂ ਪੱਕੇ ਵਿਹੜੇ 'ਚ ਨੂੰ ਹੀ। ਆ ਤਾਂ ਜਾ ਬਾਹਲਾ ਜ਼ਿਆਦਾ ਉਹ ਹੋਇਆ, ਖਿਲਾਰਾ ਪਿਆ, ਹਵਾ ਨੇ ਗਾਹ ਪਾਤਾ। ਚਲੋ ਸ਼ਾਂਤੀ ਜਿਹੀ ਮਿਲ ਗਈ ਮਨ ਨੂੰ, ਪੱਲੀਆਂ ਪੁੱਲੀਆਂ ਲਾਹ ਕੇ ਸਾਫ਼ ਹੋ ਗਿਆ ਇੱਧਰੋਂ। ਸਵੇਰੇ ਆਉਣ ਸਾਰ ਤਾਂ ਪਹਿਲਾਂ ਪੱਲੀਆਂ ਨਾਲ ਮੱਥਾ ਲਾਉਣਾ ਪੈਂਦਾ ਜੀ, ਪੱਲੀਆਂ ਟੰਗਣ ਵਾਸਤੇ ਘੰਟਾ ਲੱਗ ਜਾਂਦਾ। ਚੱਕ ਲੋ ਇੱਟਾਂ ਧਰ ਲੋ। ਰਾਤ ਹਨੇਰੀ ਆ ਗਈ, ਪੱਲੀਆਂ ਨਾ ਸਾਰੀਆਂ ਤਾਹਾਂ ਚੜ੍ਹ ਗਈਆਂ ਆਪਣੇ ਸ਼ਟਰ ਤੇ। ਫਿਰ ਹੁਣ ਆਪਣੇ ਆ ਵੱਡੇ ਕਟਰੂ ਬਾਹਰ ਆ ਗਏ, ਛੋਟੇ ਆਪਾਂ ਅੱਗੇ ਕਰਤੇ। ਅੱਗੇ ਨਾ ਆਪਣੇ ਇੱਥੇ ਮਸ਼ੀਨ ਨਾਲ ਬੈਠੇ ਹੁੰਦੇ ਸੀਗੇ, ਤੇ ਇਸ ਕਰਕੇ ਉਹਨਾਂ ਨੂੰ ਆਪਾਂ ਨੂੰ ਐਂ ਸੀ ਠੰਡ ਲੱਗਦੀ, ਹੁਣ ਅੱਗੇ ਗਾਹਾਂ ਚਲੇ ਗਏ ਕੰਧ ਨਾਲ। ਚਲੋ ਜੀ, ਚਲੋ ਜੀ, ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਨੈਕਸਟ ਵਲੌਗ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।